ਨਹੀਂ ਲੱਗਣਾ ਲੋਕ ਵੀ ਸਵੇਰ ਤੋਂ ਆਪਣੇ ਨਾਲ ਖੜੇ ਐ ਆਪਣੀ ਵੇਟ ਕਰ ਰਹੇ ਐ ਇੱਕ ਮੁੰਡਾ ਆਇਆ ਹੁਣ ਇਧਰੋਂ ਮਾਈਕ ਬੰਦ ਕਰ ਦੋ ਦੀ ਹੈਲਪ ਕਰਵਾ ਦਈਏ ਯਾਰ ਮੁੰਡਾ ਬਹੁਤ ਮਜਬੂਰ ਆ ਲਿਆ ਯਾਰ ਮੇਰਾ ਭਰਾ ਨੂੰ ਇਹ ਕੀ ਆ ਰੱਖੀ ਇੱਕ ਮਿੰਟ ਬਾਤ ਚ ਲੈਣਾ ਆ ਮੁੰਡਾ ਮੇਰੇ ਪੰਜਾਬੀ ਵੀਰੋ ਬਹੁਤ ਹੀ ਲੋੜਵੰਦ ਪਰਿਵਾਰ ਦਾ ਐ ਮੈਂ ਅਕਸਰ ਗੱਲ ਕਰਦਾ ਹੁੰਨਾ ਵੀ ਕਬੱਡੀ ਵਾਲੇ ਕਿਸੇ ਬਾਲੇ ਅਮੀਰ ਘਰਾਂ ਚੋਂ ਨਹੀਂਗੇ ਸਭ ਤੋਂ ਵੱਡੀ ਗੱਲ ਤਾਂ ਇਹਦੇ ਮਾਪੇ ਹੈ ਨਹੀਂ ਮੇਰੇ ਵੀਰੋ ਔਰ ਉਸ ਤੋਂ ਬਾਅਦ ਮੈਨੂੰ ਪ੍ਰੇਮ ਬਾਈ ਦੱਸਦਾ ਸੀਗਾ ਵੀ ਇਹ ਮੁੰਡਾ ਕੰਮ ਕਰਦਾ ਸੀ ਖੇਡਦਾ ਵਧੀਆ ਸੀਗਾ ਤੇ ਮੈਂ ਕਹਿੰਦਾ ਕੰਮ ਤੋਂ ਹਟਾ ਕੇ ਇਹਨੂੰ ਕਬੱਡੀ ਦੇਆਂ ਗਰਾਊਂਡਾਂ ਦੇ ਵਿੱਚ ਲਿਆਇਆ ਪਿਛਲੇ ਦਿਨੀ ਸੰਘੇੜਿਆਂ ਦੇ ਵਿੱਚ ਕੱਪ ਹੋਇਆ ਉਸ ਕੱਪ ਦੌਰਾਨ ਇਹਦਾ ਲਿਗਾਮੈਂਟ ਟੁੱਟ ਗਿਆ ਮੇਰੇ ਵੀਰੋ ਤੇ ਲਿਗਾਮੈਂਟ ਤੁਹਾਨੂੰ ਪਤਾ ਵੀਰੋ ਡੇਢ ਤੋਂ 2 ਲੱਖ ਦਾ ਖਰਚਾ ਆਉਂਦਾ ਜਿੰਨੇ ਭਰਾ ਆਪਾਂ ਬੈਠੇ ਆ ਅੱਜ ਮੇਰੇ ਵੀਰੋ ਇਹਦੇ ਭਰਾ ਬਣ ਕੇ ਵੱਡੇ ਦੇ ਬਾਪ ਬਣ ਕੇ ਅੱਜ ਇਹਨੂੰ ਆਪਾਂ ਸਹਾਰਾ ਦੇ ਦਈਏ ਮੇਰੇ ਪੰਜਾਬੀ ਵੀਰੋ ਮੇਰੀ ਹੱਥ ਵਨ ਕੇ ਬੇਨਤੀ ਹੈ ਇਹਦਾ Google Pay ਨੰਬਰ ਜਿਹੜਾ ਹੈਗਾ 80540 32628 80540 32628 Google Pay ਨੰਬਰ ਹੈ ਤੇ ਅਮਰਤ ਕਾਲੇ ਕਾ ਤੇ ਨਾਲ ਸਾਡਾ ਭਰਾ 72 ਬਣੇਚ ਤੇ ਜੁਗਰੂ ਹੁਣਾਂ ਵੱਲੋਂ 5100 ਰੁਪਏ ਦੇ ਨਾਲ ਸ਼ੁਰੂਆਤ ਹੋ ਗਈ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ ਰੁਮੀ ਵਾਲਿਆ ਦੱਸ ਪਰ ਕਿੰਨੇ ਦਈਏ 5000 ਕਰ ਦਈਏ 5000 ਰੁਪਏ ਮੰਨੇ ਰੁਮੀ ਵੱਲੋਂ ਮੇਰੇ ਵੀਰੋ 5000 ਰੁਪਏ ਮੰਨੇ ਰੁਮੀ ਵੱਲੋਂ ਆ ਪੈਸੇ ਫੜੀ ਚੱਲੋ ਮੇਰਾ ਕੰਮ ਨਹੀਂ ਔਰ ਇਹ ਮੇਰੇ ਵੀਰੋ ਇਹਦਾ ਇੱਕ ਵਾਰੀ ਫੇਰ Google Pay ਨੋਟ ਕਰਿਓ 80540 32628 ਮੇਰੇ ਵੀਰੋ ਇਸ ਨੌਜਾਬ ਦਾ Google Pay ਨੰਬਰ ਹੈ ਆਓ ਮੇਰੇ ਵੀਰੋ ਜਿਹੜਾ ਤੇ ਸ਼ੁਕਰ ਕਰਦਾ ਉਸ ਵਾਇਗਰੂ ਦਾ ਵੀ ਘਰੇ ਯਾਰ ਵਾਇਗਰੂ ਦਾ ਦਿੱਤਾ ਬਹੁਤ ਕੁਛ ਹੈ ਮਾਪੇ ਵੀ ਹੈਗੇ ਆ ਬੱਚੇ ਵੀ ਸੌਖੇ ਨੇ ਔਰ ਮੇਰੇ ਵੀਰੋ ਜ਼ਿੰਦਗੀ ਸਹੀ ਬਤੀਤ ਹੋ ਰਹੀ ਹੈ ਉਹ ਤੇ ਮੇਰੇ ਵੀਰੋ ਮਾਣ ਕਰਦੇ ਤੇ ਭਰਾ ਬਣ ਕੇ ਔਰ ਅੱਜ ਸਾਡਾ ਫਰਜ ਬਣਦਾ ਐ ਇਸ ਨੌਜਵਾਨ ਦੇ ਨਾਲ ਖੜਨ ਦਾ ਕਿਉਂਕਿ ਹਰ ਇੱਕ ਬੰਦਾ ਚਾਹੁੰਦਾ ਵੀ ਮੈਂ ਜ਼ਿੰਦਗੀ ਦੇ ਵਿੱਚ ਮੈਂ ਦਿਨ ਦੇ ਵਿੱਚ ਇੱਕ ਚੰਗਾ ਕੰਮ ਕਰਾਂ ਮੈਂ ਲਾਈਫ ਦੇ ਵਿੱਚ ਆਇਆ ਆ ਮਾਨਾ ਰੁਮੀ ਵਾਲਾ ਆ ਗਿਆ 5000 ਰੁਪਏ ਇਹਨਾਂ ਨੇ ਮੇਰੇ ਵੀਰੋ ਦੇ ਦਿੱਤਾ 5000 ਰੁਪਏ ਇਸ ਸਪੋਰਟਸ ਕਲੱਬ ਵੱਲੋਂ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ ਲੈ ਵੀ ਸੋਹਣਾ ਢੇੜਾ ਲਾ ਲੈ ਰਿੰਕੂ ਕਿੰਨੇ ਕਰਾ ਦੱਸ ਵੀਰੇ 5000 ਰੁਪਏ ਰਿੰਕੂ ਦੁਕਾਨ ਵੱਲੋਂ ਇਸ ਨੌਜਵਾਨ ਦੇ ਲਈ ਲੱਫੜਿਓ ਜੀ ਪਰ ਕਾਲਾ ਚੌਧਰੀ ਕਿੰਨੇ ਆ 1100 ਰੁਪਇਆ ਕਾਲੇ ਚੌਧਰੀ ਵੱਲੋਂ ਜਲਾਲਪੁਰਿਆ ਤੇਰੇ ਵੱਲੋਂ ਦੱਸ ਕਿੰਨੇ ਕਰਾਂ 5 ਕਰਾਂ ਕਿ 10 ਕਰਾਂ 5000 ਰੁਪਇਆ ਪਾਲੇ ਜਲਾਲਪੁਰਿਆ ਵੱਲੋਂ ਮਾਰੇ ਪੰਜਾਬੀ ਵੀਰੋ ਸਰੌਂ ਜੀ ਦੇ ਲਈ ਮਨਜੀਤ ਧਾਲੀਵਾਲ 5000 ਰੁਪਇਆ ਮਨਜੀਤ ਧਾਲੀਵਾਲ ਤੈਨੂੰ ਫਰਲੀ ਨੂੰ ਵੱਡਾ ਕਾਫੀ ਕਰਵਾ ਰਿਹਾ ਕੁਮਾਰ ਮੱਜਰੇ ਵਿੱਚ ਸੋਨਾ ਲਿਕਾ ਦੇਣਗੇ ਬਸਟਾ ਨੂੰ ਮਨਜਿੰਦਰ ਬਿਰਕੋਣੀ ਮਨਜੀਤ ਟੋਣੀ 5000 ਰੁਪਏ ਉਹਨਾਂ ਗੁਲਜਾਰੀ ਬਾਈ ਫੜ ਕੇ ਲੈ ਕੇ ਆਈ ਪਾਲੇ ਤੋਂ 5 5000 ਰੁਪਏ ਗੁਲਜਾਰੀ ਬਾਈ 5000 ਰੁਪਏ ਗੁਲਜਾਰੀ ਮੂਰਕ ਵੱਲੋਂ ਮੇਰੇ ਵੀਰੋ ਤਾੜੀਆਂ ਜ਼ੋਰਦਾਰ ਮਾਰ ਦਿਓ ਆਜੋ ਯਾਰ ਆਜੋ ਕੋਈ ਅਰਜਿੰਦਰ ਜੀ ਕਿੰਨੇ ਕਰੀਏ ਦੱਸਿਓ ਜਰਾ 5000 ਰੁਪਏ ਜਿੰਦਰ ਅਜਰਾਵਰ ਸਪੇਨ ਤੋਂ ਸਾਡਾ ਵੀਰ ਕਹਿੰਦਾ ਵੀ 5000 ਰੁਪਏ ਮੇਰੇ ਵੱਲੋਂ ਕਰ ਦਿਓ ਆਓ ਹੋਰ ਕੋਈ ਮੇਰਾ ਭਰਾ ਪ੍ਰੇਮ ਰਾਏ ਤਰਾਣੇ ਵੱਲੋਂ ਵੀ ਵੱਡੇ ਸਤਿਕਾਰ ਆਇਆ ਕੋਈ ਗੱਲ ਨਹੀਂ ਯਾਰ ਇਹਦਾ ਹੁਣ ਵਿਚਾਰੇ ਦੀ ਖੁੱਭੀ ਕੱਢ ਦਈਏ ਇਹਦਾ ਇਲਾਜ ਕਰਵਾ ਦਈਏ ਇੱਕ ਵਾਰੀ ਦੋ ਟਾਉਂਡ ਲੇਟ ਹੋ ਜਾਊਗਾ ਕੀ ਦੇ ਬਲੋ ਜੀ ਗੋਪੀ ਸਰਪੰਚ ਵੱਲੋਂ 1100 ਪਾਲੇ ਜਲਾਲਪੁਰੇ ਦਾ 5000 ਰੁਪਇਆ ਜਿਹੜਾ ਹੈ ਉਹ ਪੁੱਜ ਗਿਆ ਮੈਂ ਇੱਕ ਵਾਰ ਫੇਰ ਬੇਨਤੀ ਕਰਦਾ ਅੱਜ ਯਾਰ ਇਹ ਮੁੰਡੇ ਦਾ ਅੱਗੇ ਵੀਰ ਕਹਿੰਦੇ ਤੂੰ ਫੋਨ ਬੰਦ ਕਰ ਲੈਣਾ ਤੇ ਹੁਣ ਮੇਰਾ ਵੀ ਫੋਨ ਜਿਹੜਾ ਹੁਣ ਖੁੱਲਾ ਹੈ ਜੇ ਕੋਈ ਮੇਰਾ ਵੀਰ ਅਨਾਉਂਸਮੈਂਟ ਬਾਹਰ ਨਾਲ ਭਰਾ ਕਰਾਉਣੀ ਚਾਹੁੰਦਾ ਹੈ ਵੀ ਮੇਰੇ ਵੱਲੋਂ ਐਨੇ ਆ ਤੇ ਮੈਂ ਮੇਰੇ ਵੀਰੋ ਹੁਣੇ ਅਨਾਉਂਸ ਕਰ ਦਊਗਾ ਅੱਜ ਇਹ ਮੁੰਡੇ ਦਾ ਆਪਾਂ 1.5 ਦੋ ਲੱਖ ਰੁਪਇਆ ਇਕੱਠਾ ਕਰ ਦਈਏ ਯਾਰ ਕੋਈ ਫਰਕ ਨਹੀਂ ਪੈਂਦਾ ਹਰ ਮੈਂ ਮੇਰੇ ਵੀਰੋ ਹੁਣੇ ਅਨਾਉਂਸ ਕਰ ਦਊਗਾ ਅੱਜ ਇਹ ਮੁੰਡੇ ਦਾ ਆਪਾਂ 1.5 ਦੋ ਲੱਖ ਰੁਪਇਆ ਇਕੱਠਾ ਕਰ ਦਈਏ ਯਾਰ ਕੋਈ ਫਰਕ ਨਹੀਂ ਪੈਂਦਾ ਹਰ ਇੱਕ ਬੰਦਾ ਜਿਹੜਾ ਇੱਕ ਆਸ ਦੇ ਨਾਲ ਆਉਂਦਾ ਹੈ ਇਹਦੇ ਕਿਹੜਾ ਯਾਰ ਬਾਪ ਹੈ ਵੀ ਬਾਪ ਨੂੰ ਕਹ ਦੂਗਾ ਵੀ ਬਾਪੂ ਮੈਂ ਆਪਰੇਸ਼ਨ ਕਰਾਉਣਾ ਵੀ ਮੈਨੂੰ ਐਨੇ ਪੈਸੇ ਦੇ ਦੇ ਮਾਂ ਵੀ ਕਰੇ ਹੈ ਨਹੀਂ ਮੇਰੇ ਵੀਰੋ ਜਦੋਂ ਮਾਂ ਬਾਪ ਦਾ ਸਾਆ ਉੱਠਦਾ ਨਾ ਤੇ ਉਹ ਬੰਦੇ ਨੂੰ ਹੀ ਪਤਾ ਹੁੰਦਾ ਵੀ ਕੀ ਬੀਤਦੀ ਹੈ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਬੱਬੂ ਕਕਰਾਲੇ ਵਾਲਾ ਪ੍ਰਸਿੱਧ ਖਿਡਾਰੀ ਵੱਡੇ ਮਾਨ ਸਨਮਾਨ ਪੱਗ ਬੰਨੀ ਇਸ ਕਰਕੇ ਪਤਾ ਨਹੀਂ ਲੱਗ ਰਿਹਾ ਇੱਕ ਵਾਰੀ ਫੇਰ ਤੋਂ Google Pay ਨੰਬਰ ਨੋਟ ਕਰਿਓ ਜੀ 80540 36628 ਸੌਰੀ 32628 80540 32628 ਏ ਗੂਗਲ ਪੇ ਨੰਬਰ ਆ ਤੇ ਹੁਣ ਮੇਰੇ ਭਰਾ ਜਿਹੜੇ ਗੂਗਲ ਪੇ ਕਰਨਾ ਚਾਹੁੰਦੇ ਆ ਚਾਹੇ ਯਾਰ 5-5 ਰੁਪਏ ਕਰਿਓ ਚਾਹੇ 10-10 ਰੁਪਏ ਕਰਿਓ ਪਰ ਮੁੰਡੇ ਦੀ ਬਾਹ ਫੜ ਲਿਓ ਮੇਰੇ ਵੀਰੋ ਮੁੰਡੇ ਨਾਲ ਖੜਜੋ ਮੇਰੀ ਹੱਥ ਬਨ ਕੇ ਬੇਨਤੀ ਹੈ ਬਹੁਤ ਵੱਡਾ ਨਗਰ ਹੈ ਦੁਗਾਲ ਇਲਾਕਾ ਬਹੁਤ ਵੱਡਾ ਹੈ ਜਿਹੜਾ ਮੁੰਡੇ ਦੇਣਗੇ ਤੇ ਇਹਦਾ ਮਾਨ ਸਨਮਾਨ ਜ਼ਰੂਰ ਕਰ ਦਿਓ ਤਾਂ ਕਿ ਇਹਦਾ ਆਪਰੇਸ਼ਨ ਸਹੀ ਤਰੀਕੇ ਨਾਲ ਹੋ ਸਕੇ ਬਹੁਤ ਬਹੁਤ ਧੰਨਵਾਦ ਹੈ ਫੋਨ ਮੇਰਾ ਹਜੇ ਤੱਕ ਖੁੱਲਾ ਹੈ ਜੇ ਕਿਸੇ ਨੇ ਨਾਊਂਸਮੈਂਟ ਕਰਾਉਣੀ ਹੈ ਤਾਂ ਉਹ ਕਰਵਾ ਸਕਦਾ ਹੈ 1100 ਕਰਨੀ ਰਾਏ ਤਰਾਣੇ ਵੱਲੋਂ 1100 ਰੁਪਇਆ ਰਣਜੀਤ ਝੰਡੂ ਕੇ ਸਾਡਾ ਵੀਰ ਹੈ ਉਹਨਾਂ ਵੱਲੋਂ ਆ ਗਿਆ ਇਧਰ ਫੋਨ ਮੈਸੇਜ 1100 11000 ਰੁਪਇਆ ਦੀਪ ਮਹਿਲਵਾਨ ਤੋਂ ਜਿਹਨੇ ਹੁਣੀ ਹੁਣੀ ਤਰਸ਼ਮੀ ਦਾ ਸਨਮਾਨ ਕੀਤਾ ਨਾ ਸ਼ੀਲੂ ਕੇ ਨਾ ਨਾ ਬੋਲੀ ਪਰ ਪੈਸੇ ਫੜ ਕੇ ਲੈ ਜਾ ਮੇਰੇ ਤੋਂ ਆ ਸ਼ੀਲੂ ਵੱਲੋਂ ਵੀ ਆ ਗਿਆ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰ ਉਧਰ ਦਲਵੀਰ ਯੂਕੇ ਜੀ ਸਾਡੇ ਵਿੱਚ ਕਰ ਆਇਆ ਮੇਰੀ ਪਰੀ ਸਪੋਰਟਸ ਕਲੱਬ ਦੇ ਸੰਦੀਪ ਸਾਬਰਾ ਜੀ ਦਲਵੀਰ ਖਿੱਲ ਜੀ ਯੂਕੇ ਵਾਲੇ ਜਿਹੜੇ ਸੱਦਿਆ ਲਾ ਰਿਹਾ ਵੀ 20 ਅਤੇ 1K ਫਰਵਰੇ ਦਿਦ